ਕਿੱਦਾਂ ਦੇ ਚਾਹੀਦੇ ਭੈਣ ਜੀ? ਇਹ ਹਲਕੇ ਹਲਕੇ ਦੇ ਸੂਟ ਵਿਖਾਓ ਥੋੜੇ ਮਾੜੇ ਮਾੜੇ ਦੇ ਸੂਟ। ਭੈਣ ਜੀ ਕਿੱਦਾਂ ਦੀਆਂ ਗੱਲਾਂ ਕਰਨ ਡਿਓ? ਉਹ ਲੋਕੀ ਕਹਿੰਦੇ ਹਨ ਨੂੰ ਭਾਰੇ ਭਾਰੇ ਸੂਟ ਵਿਖਾਓ ਤੁਸੀਂ ਹਲਕੇ ਹੁਕਈ ਜਾਂਦੇ। ਪਾਜੀ ਗੱਲ ਆਣਾ ਕੋਈ ਤੁਸੀਂ ਹਲਕੇ ਹਲਕੇ। ਮੈਂ ਕਹਿੰਦੀ ਨਾ ਤੁਹਾਨੂੰ। ਹਾਂ ਹਲਕਾ ਕਿਹੜੇ ਬੰਨੀ ਤੋਂ ਆਈ ਤੇ ਸੋਨਾ ਸੂਟ ਹੈ। ਹਲਕੇ ਹਲਕੇ ਸੂਟ ਵਿਖਾਓ। ਇਹ ਜੇ ਮੈ ਲੈਣਾ ਹੋਵੇ ਨਾ ਤੇ ਮੇਰੇ ਵਾਸਤੇ ਸੋਨਾ। ਪਰ ਮੈਂ ਲੈਣਾ ਆਪਣੀ ਸੱਸ ਵਾਸਤੇ ਤੇ ਆਪਣੀ ਨਨਾਣ ਵਾਸਤੇ ਤਾਂ ਕਰਕੇ ਜਿਹੜੇ ਹਲਕੇ ਹਲਕੇ ਸੂਟ ਚਾਹੀਦੇ ਮੈਨੂੰ ਆਪ ਪਤਾ ਕਿਦਾਂ ਦੇ ਸੂਟ ਲੈ ਕੇ ਆਉਂਦੀ ਮੇਰੇ ਵਾਸਤੇ ਭਾਜੀ ਤੁਹਾਨੂੰ ਮੈਂ ਦੱਸਾਂ ਮੇਰੀ ਨਨਾਣ ਜਿਹੜੀ ਨਾ ਉਹਨੇ ਆਪਣੇ ਐਮਪੀ ਦਾ ਸੂਟ ਲੈਣ ਜਾਊਗੀ ਪਾਰੇ ਪਾਰੇ ਬੁਟੀਕ ਵਾਲੇ ਸੂਟ ਪਾਉ ਤੇ ਜਦੋਂ ਮੇਰੇ ਲਈ ਸੂਟ ਲੈ ਕੇ ਆਉਣਾ ਹੋਵੇ ਨਾ ਪਤਾ ਨਹੀਂ ਕਿੱਥੋਂ ਕਿੱਥੇ ਕਿੱਥੇ ਜੇ ਕੱਪੜੇ ਲੱਭ ਲਿਆਉਂਦੀ ਆ ਹੁਣ ਫਿਰ ਮੈਂ ਵੀ ਮੈਂ ਹਾਂ ਮੈਂ ਜੇ ਦੇਣੇ ਤੇ ਮੈਂ ਵੀ ਫਿਰ ਉਹੋ ਜਿਹਾ ਹੀ ਦਵਾਂਗੀ ਮੈਂ ਕਿ ਵਧੀਆ ਸੂਟ ਦਵਾ ਉਹਨੂੰ ਹੈ ਹਾਂ ਇਹ ਸੂਟ ਜਿਹਦਾ ਹਾਂ ਇਹ ਵੀ ਵਧੀਆ ਸੂਟ ਹੈ ਇਹਦਾ ਸੂਟ ਹੈ ਮੈਂ ਆਪਣੀ ਭਾਬੀ ਨੂੰ ਦੇ ਦੂੰਗੀ ਹੈ ਇਹੋ ਜਿਹੀ ਲੈਣੇ ਆਪਣੀ ਭਾਬੀ ਆਸ ਤੇ ਘਰੇ ਬਾਹਰੇ ਸੂਟ ਲੈਣੀ ਬਣ ਭਾਬੀ ਸੋਹਣੀ ਲੱਗਣੀ ਚਾਹੀਦੀ ਨਾ ਵੇਖੋ ਮੈਂ ਕਿੰਨਾ ਸੋਚਦੀ ਆ ਆਪਣੀ ਭਾਬੀ ਬਾਰੇ ਹਨਾ ਤੇ ਇੱਕ ਮੇਰੀ ਬਣਾਣਿਆ ਉਹਨੂੰ ਮਾਸਾ ਫਿਗਰ ਨਹੀਂ ਹੁੰਦੇ ਆਪਣੀ ਭਾਬੀ ਦੀ ਵੀ ਮੇਰੀ ਭਾਬੀ ਸੋਹਣੇ ਸੂਟ ਪਾਵੇ ਹਾਏ ਵਾਏ ਗਰੂ ਇਹੋ ਜਿਹੀ ਨਨਾਨ ਤੇ ਨਾ ਕਿਸੇ ਨੂੰ ਬੱਦੂਆ ਲੱਗਣ ਤੇ ਹੀ ਮੈਂਦੀ ਕਪੜਾ ਗਰਮੀਆਂ ਚ ਪਹਿਜੂਗਾ ਪਾਏਗਾ ਗਰਮੀਆਂ ਲਾਈਨਿੰਗ ਤੇ ਨਹੀਂ ਲੱਗੂਗੀ ਲਾਈਨਿੰਗ ਨਹੀਂ ਨਹੀਂ ਬਿਲਕੁਲ ਨਹੀਂ ਲੱਗੂਗੀ ਹਾਂ ਇਹ ਆ ਦੋ ਸੂਟ ਪੈਖ ਬਾਹਰੇ ਉਹ ਕਰ ਦੋ ਵੱਖਰੇ ਉਮੇ ਆਪਣੀ ਭਾਬੀ ਲਈ ਤੇ ਆਪਣੀ ਮੰਮੀ ਨੂੰ ਦੇਣੀ ਆ ਜਿਹੜੇ ਦੂਜੇ ਦੋ ਸੂਟ ਐ ਨਾ ਉਹ ਮੇਰੀ ਆਪਣਾ ਇੱਕ ਸੱਤ ਦਾ ਦੇ ਦਿਓ ਤੇ ਇੱਕ ਮੇਰੀ ਨਾਦਰ ਬਰੋਸ਼ੀ ਵਾਲੇ ਕਢਾਈ ਮੈਂ ਕਾਟਨ ਹਾਂ ਰੇਟ ਜੱਜ ਜੱਜ ਲਾ ਲਿਓ ਠੀਕ ਆ ਨਾ ਫਿਰ ਉਹ ਕੋ ਗੱਲ ਮੈਂ ਗੋਲ ਤੇ ਪਕਾਣੀ ਜਾਂਦੇ ਆ ਇਹ